ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੀ, ਸਭ ਦਾ ਹੀ ਭਲਾ ਕਰੇ।
ਤੇ ਦੋਸਤੋ, ਅੱਜ ਆਪਣੇ ਮੱਧ ਦਾ ਭੋਗ ਪੈਣਾ ਤੇ ਅੱਜ ਤੁਹਾਨੂੰ ਬਲੌਗ ਦਿਖਾਵਾਂਗੇ ਸਾਰਾ।
ਤੇ ਹਾਂਜੀ ਹਾਂਜੀ, ਅੱਜ ਮੱਧ ਦੇ ਭੋਗ ਦੀ ਅਰਦਾਸ ਹੋਣੀ ਹੈਗੀ ਆ ਤੇ ਵਲੌਗ ਦੇ ਨਾਲ ਤੁਸੀਂ ਬਣੇ ਰਹੋ। ਤੇ ਬਹੁਤ ਹੀ ਭਾਗਾਂ ਵਾਲੇ, ਕਰਮਾਂ ਵਾਲੇ ਸਮਝਦੇ ਆ ਕਿ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਘਰ ਆਏ ਨੇ ਤੇ ਹਰ ਸਾਲ ਇਸੇ ਤਰ੍ਹਾਂ ਹੀ ਖੁਸ਼ੀਆਂ ਖੁਸ਼ੀਆਂ ਦੇ ਨਾਲ ਆਉਂਦੇ ਰਹੀ ਆਉਂਦੇ ਰਹਿਣ ਤੇ ਪਰਮਾਤਮਾ ਸਭ ਦਾ ਹੀ ਭਲਾ ਕਰੇ। ਤੇ ਦੋਸਤਾਂ ਕਈਆਂ ਨੇ ਕਿਹਾ ਸੀਗਾ ਵੀ ਸਾਡੇ ਬਾਰੇ ਵੀ ਜਿਹੜੇ ਕਿ ਅਰਦਾਸ ਕਰਿਓ, ਤੇ ਆਪਾਂ ਤਾਂ ਹਰ ਵੇਲੇ ਇਹੀ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਹੇ ਪਰਮਾਤਮਾ ਸਭ ਦਾ ਹੀ ਭਲਾ ਕਰੀ, ਸਭ ਨੂੰ ਵਾਧੂ ਦੇਵੀ, ਸਾਰੇ ਹੀ ਜਿਹੜੇ ਕਿ ਸੁਖੀ ਵਸਣ, ਖੁਸ਼ ਰਹਿਣ।
ਥੋੜੀ ਬਹੁਤ ਸਾਫ ਸਫਾਈ ਤੋਂ ਬਾਅਦ।
ਹਾਂਜੀ, ਮੈਂ ਕਿਹਾ ਥੋੜਾ ਮੋਟਾ ਜਿਹੜਾ ਕਿ ਚਾਦਰਾਂ ਚੁਦਰਾਂ ਜਿਹੜੀਆਂ ਖਿੱਲਰ ਜਾਂਦੀਆਂ ਨੇ ਉਹਨਾਂ ਦਾ ਸੈਟਅਪ ਕਰ ਦਈਏ, ਨਾਲੇ ਕੱਪੜਾ ਜਿਹੜਾ ਕਿ ਸਾਰਾ ਮਾਰ ਦਈਏ। ਤੇ ਅੱਜ ਵੀ ਆਪਣੇ ਜਿਹੜੇ ਕਿ ਘਰ ਦੇ ਘਰ ਦੇ ਹੀ ਹੋਣਗੇ ਤੇ ਐਤਕੀ ਜਿਹੜਾ ਕਿ ਆਪਾਂ ਜਿਹੜਾ ਇਕੱਠ ਨਹੀਂ ਕਰਨਾਗਾ, ਕਿਉਂਕਿ ਕੁਛ ਕੁ ਮਤਲਬ ਕਿ ਪ੍ਰੋਬਲਮਸ ਹੋ ਗਈਆਂ ਸੀਗੀਆਂ ਆਪਣੇ ਤੇ ਮਤਲਬ ਕਿ ਡੈਥ ਵਗੈਰਾ ਹੋਣ ਕਰਕੇ ਆਪਾਂ ਜ਼ਿਆਦਾ ਇਕੱਠ ਨਹੀਂ ਕਰਾਂਗੇ ਤੇ ਘਰ ਦੇ ਘਰ ਦੇ ਜਿਹੜਾ ਕਿ ਪਾਠ ਦਾ ਭੋਗ ਪਾ ਦਾਂਗੇ, ਕਿਉਂਕਿ ਹਰ ਸਾਲ ਆਪਣੀ ਮਨੋਕਾਮਨਾ ਹੁੰਦੀ ਆ ਕਿ ਹਰ ਸਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਘਰ ਲੈ ਕੇ ਆਈਏ। ਤੇ ਇਸ ਕਰਕੇ ਸਾਡਾ ਹੀ ਜਿਹੜਾ ਸਾਰਾ ਪਰਿਵਾਰ ਹੋਊਗਾ, ਅਸੀਂ ਚਾਰ ਘਰ ਹੈਗੇ ਆ ਸਾਡੇ ਤਾਏ ਚਾਚੇ, ਤੇ ਅਸੀਂ ਉਹੀ ਪਾਠ ਦੇ ਵਿੱਚ ਹੋਵਾਂਗੇ।
ਸਬਜ਼ੀ ਧਰੀ ਆ।
ਹਾਂਜੀ, ਆਪਾਂ ਅੱਜ ਬਣਾਇਆ ਜੀ ਗਾਜਰ ਮਟਰ ਤੇ ਨਾਲੇ ਜਿਹੜਾ ਕਿ ਆਪਾਂ ਮਿੱਠੇ ਦੇ ਵਿੱਚ ਬਣਾਵਾਂਗੇ ਚੌਲ ਧਰੇ ਹੋਏ ਆ, ਮਿੱਠੇ ਚੌਲ।
ਠੀਕ ਠੀਕ ਆ।
ਹਾਂਜੀ
ਤੇ ਅੱਜ ਫਿਰ ਭੱਠੀ ਲਾ ਲਈ ਤੁਸੀਂ?
ਹਾਂਜੀ, ਫਿਰ ਅੱਜ ਵੀ ਭੱਠੀ ਲਾ ਲਈ ਅਸੀਂ, ਆਖਿਆ ਸੌਖਾ ਹੋ ਜੂ। ਉਦਣ ਗੈਸ ਤੇ, ਉਧਰ ਚੁੱਲ੍ਹੇ ਤੇ ਥੋੜਾ ਜਿਹਾ ਔਖਾ ਹੋ ਗਿਆ ਸੀਗਾ ਤੇ ਨਾਲੇ ਬਾਹਰ ਇੱਥੇ ਪ੍ਰਸ਼ਾਦਾ ਵੀ ਵਧੀਆ ਜਿਹੜਾ ਕਿ ਪੱਕ ਜੂਗਾ।
ਹੂੰ ਹੂੰ।
ਤੇ ਦੋਸਤੋ, ਸਾਡੇ ਜਿਹੜੇ ਕਿ ਭੱਠੀਆਂ ਹੋ ਗਈਆਂ ਜਾਂ ਸਾਡੇ ਭਾਂਡੇ ਹੋ ਗਏ, ਜਿਹੜੇ ਅਸੀਂ ਥਾਲ ਵਗੈਰਾ, ਜਿਹੜੇ ਸਾਰੇ ਟੋਪ ਵਗੈਰਾ ਅਸੀਂ ਆਪਦੇ ਚਾਰੇ ਘਰਾਂ ਨੇ ਸਾਂਝੇ ਲਿਆ ਕੇ ਰੱਖੇ ਹੋਏ ਆ, ਕਿਉਂਕਿ ਹਰ ਸਾਲ ਆਪਾਂ ਪਾਠ ਸਾਰੇ ਘਰ ਹੀ ਕਰਵਾਉਂਦੇ ਹੁੰਦੇ ਆ ਤੇ ਇਸ ਕਰਕੇ ਘਰੋਂ ਹੀ ਜਿਹੜੇ ਕਿ ਸਾਰੇ ਭਾਂਡੇ ਵਗੈਰਾ ਵਰਤ ਲਈਦੇ ਆ। ਤੇ ਅੱਜ ਜਿਹੜਾ ਕਿ ਮੌਸਮ ਵੀ ਥੋੜਾ ਜਿਹਾ ਹੋ ਗਿਆ ਖਰਾਬ ਤੇ ਅੱਜ ਧੁੰਦਾਂ ਪੈ ਗਈਆਂ ਤੇ ਕੱਲ ਸਾਰੇ ਪੋਚੇ ਵਗੈਰਾ ਲਾਏ ਸੀਗੇ ਤੇ ਮੈਂ ਕਿਹਾ ਚਲੋ ਅੱਜ ਲੋੜ ਨਹੀਂ ਪੈਣੀਗੀ, ਪਰ ਅੱਜ ਜਿਹੜੀ ਕਿ ਤਰੇਲ ਕਾਫੀ ਜ਼ਿਆਦਾ ਪੈ ਗਈ ਆ ਤੇ ਉੱਦਾਂ ਦਾ ਚਲੋ ਕਣਕਾਂ ਵਾਸਤੇ ਤਾਂ ਧੁੰਦਾਂ ਬਹੁਤ ਵਧੀਆ ਹੈਗੀਆਂ। ਤੇ ਫਿਰ ਮੈਂ ਸੁਮਨ ਨੂੰ ਕਿਹਾ, ਮੈਂ ਕਿਹਾ ਤੂੰ ਦੂਜਾ ਨਾ ਸੁੱਕਾ ਸੁੱਕਾ ਪੋਚਾ ਜਿਹਾ ਲਾ ਵੀ ਜਿਹੜਾ ਥੋੜਾ ਜਿਹਾ ਵਿਹੜਾ ਸਾਫ਼ ਹੋ ਜੇ। ਤੇ ਬੀਬੀ ਅੱਜ ਤਾਂ ਠੰਡ ਕਰਤੀ ਰੱਬ ਨੇ, ਹਨਾ?
ਅੱਜ
ਹਨਾ, ਫੇਰ
ਅੱਜ ਅੱਜ ਤਾਂ ਠੰਡ ਕਰਤੀ, ਧੁੰਦ ਫੇਰ ਪੈ ਗਈ।
ਹਾਂ ਧੁੰਦ ਫੇਰ ਪੈ ਗਈ ਤੇ ਤਾਂ ਹੀ ਇੰਨੀ ਤਰੇਲ ਪੈ ਗਈ।
ਨਾ ਰਣਜੀਤ ਆਂਦਾ ਏ ਕੋਈ ਬੀਬੀ ਭੈੜਾ ਪਿਆ ਏ, ਕੋਈ ਭੈੜਾ ਪੈ ਗਿਆ ਦਾ ਵੀ ਉੱਥੇ ਮੁੱਠ ਕਣਕ ਦੀ ਨਹੀਂ ਕਿਤੇ ਹੋਈ।
ਹੂੰ ਹਾਂ ਜੀ, ਕਈ ਥਾਵਾਂ ਤੇ ਗੜੇ ਵਗੈਰਾ ਪੈ ਗਏ।
ਹਾਂ, ਆਂਦਾ ਬਹੁਤ ਹੀ ਬਹੁਤ ਹੀ ਪਿਆ ਵੀ ਉਹ ਉਹ ਵੀ ਦੇਣਾ ਤਾਂ ਫੇਰ ਵੀ ਉਹਨੇ ਹੀ ਹੈ, ਉਹਨੇ ਹੀ ਦੇਣਾ ਫੇਰ।
ਹਾਂ, ਉਹ ਨਹੀਂ ਦੇਣਾ ਜਿੰਨਾ ਕਰਮਾਂ ਦੇ ਵਿੱਚ।
ਹਾਂ, ਉਹਨੇ ਹੀ ਦੇਣਾ, ਪਰ ਉਹਨਾਂ ਉਹਨਾਂ ਨੂੰ ਕੌਣ ਦੇਦਾ?
ਹੂੰ
ਆਹ ਸਾਰਾ ਦੱਸ ਕੇ ਗਿਆ ਉਹ ਆਂਦਾ ਬਈ ਬੜਾ ਹੀ ਭੈੜਾ ਪਿਆ ਏ, ਕੁਛ ਹੀ ਨੇ ਮੁੱਠ ਕਣਕ ਦੀ ਨਹੀਂ ਕਿਤੇ ਹੋਣੀ।
ਹਾਂ ਹੂੰ ਕਈ ਥਾਵਾਂ ਤੇ ਬਹੁਤ ਜ਼ਿਆਦਾ ਗੜੇ ਮੀਂਹ ਬਹੁਤ ਆ।
ਆ ਐਵੇਂ
ਆਪਣੇ ਫਿਰ ਵੀ ਚਲੋ ਹਜੇ ਬਚਤ ਆ ਵੀ ਥੋੜਾ ਜਿਹਾ ਮੀਂਹ ਪੈ ਕੇ ਜਿਹੜਾ ਕਿ ਹਾਂ ਹੋ ਗਿਆ, ਬਚਾਅ ਹੋ ਗਿਆ।
ਆ ਚੱਲ ਫੇਰ ਵੀ ਆ ਆ ਬਚਾਅ ਹੋ ਗਿਆ।
ਤੇ ਚਲੋ ਪਰਮਾਤਮਾ ਨੂੰ ਫਿਕਰ ਆ ਸਾਰਾ, ਸੁੱਖ ਰੱਖੇ।
ਆ ਆ ਉਹਦੀ ਘੜੀ ਨੂੰ ਸ਼ੁਕਰੀਆ।
ਹਾਂਜੀ।
ਫਿਰ ਉਹ ਸਾਰੇ ਤਾਂ ਕੰਮ ਹੋ ਗਏ ਸੀਗੇ ਜੀ, ਤੇ ਫਿਰ ਆਪਾਂ ਇੱਧਰ ਆ ਗਏ ਰਸੋਈ ਦੇ ਵਿੱਚ, ਤੇ ਇੱਥੇ ਸਾਡੇ ਚਾਚੀ ਜੀ ਜਿਹੜੇ ਕਿ ਕੜਾਹ ਪ੍ਰਸ਼ਾਦ ਦੀ ਜਿਹੜੀ ਦੇਗ ਜਿਹੜੀ ਕਿ ਤਿਆਰ ਕਰਨ ਲੱਗੇ ਹੋਏ ਸੀ। ਤੇ ਫਿਰ ਇਹ ਕਹਿੰਦੇ ਸੀ ਮੈਨੂੰ ਸਾਰਾ ਸਮਾਨ ਤੁਸੀਂ ਫੜਾ ਦਿਓ ਤੇ ਮੈਂ ਜਿਹੜਾ ਕਿ ਦੇਗ ਬਣਾ ਦਿੰਦੀ ਹਾਂ। ਤੇ ਬਹੁਤ ਹੀ ਵਧੀਆ ਲੱਗਦਾ, ਪਰਮਾਤਮਾ ਸਭ ਨੂੰ ਮਿਹਰਾਂ ਬਖਸ਼ੇ। ਫਿਰ ਅਸੀਂ ਬਾਬਾ ਜੀ ਦੇ ਕਮਰੇ ਦੇ ਵਿੱਚ ਜਿਹੜਾ ਕਿ ਦੇਗ ਰੱਖ ਆਏ ਤੇ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਅਸੀਂ ਗਏ। ਵਾਹਿਗੁਰੂ ਸੁੱਖ ਰੱਖੇ।
ਵਾਹਿਗੁਰੂ ਸਤਿਨਾਮ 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 ਵਾਹਿਗੁਰੂ।
ਤੇ ਫਿਰ ਅਸੀਂ ਬਣਾਇਆ ਜੀ ਪ੍ਰਸ਼ਾਦਾ। ਤੇ ਆਹ ਸੇਵਾ ਵੀ ਜਿਹੜੀ ਭਾਗਾਂ ਵਾਲਿਆਂ ਨੂੰ ਹੀ ਮਿਲਦੀ ਹੈਗੀ ਆ ਤੇ ਬਹੁਤ ਸਕੂਨ ਮਿਲਦਾ ਸੇਵਾ ਕਰਕੇ। ਵਾਹਿਗੁਰੂ ਖੁਸ਼ੀਆਂ ਦੇ ਦਿਨ ਸਭ 'ਤੇ ਹੀ ਲੈ ਕੇ ਆਵੇ। ਤੇ ਫਿਰ ਮੈਂ ਤੇ ਚਾਚੀ ਜੀ ਨੇ ਤੇ ਸਾਡੀ ਜਿਹੜੀ ਭੈਣ ਸੁਮਨ ਹੈਗੀ ਆ, ਅਸੀਂ ਸਾਰਿਆਂ ਨੇ ਜਿਹੜਾ ਕਿ ਰਲ ਕੇ ਪ੍ਰਸ਼ਾਦੇ ਬਣਾ ਕੇ ਜਿਹੜੇ ਕਿ ਰੱਖ ਲਏ ਸੀਗੇ। ਤੇ ਫਿਰ ਅਸੀਂ ਸਾਰੇ ਜਿਹੜੇ ਪ੍ਰਸ਼ਾਦੇ ਜਿੰਨੇ ਬਣਾਉਣੇ ਸੀ ਇੱਕ ਵਾਰੀ ਬਣਾ ਕੇ ਫਿਰ ਅਸੀਂ ਬਾਬਾ ਜੀ ਦਾ ਪਾਠ ਸੁਣਨ ਦੇ ਵਾਸਤੇ ਜਿਹੜਾ ਕਿ ਅੰਦਰ ਜਾ ਵੜੇ। ਤੇ ਫਿਰ ਬਾਬਾ ਜੀ ਨੇ ਜਿਹੜੀ ਕਿ ਅਰਦਾਸ ਕਰਨੀ ਸੀ, ਨਾਲੇ ਜਿਹੜਾ ਕਿ ਆਨੰਦ ਸਾਹਿਬ ਦਾ ਪਾਠ ਜਿਹੜਾ ਕਿ ਪੜ੍ਹਨਾ ਸੀਗਾ। ਫਿਰ ਨਾਲੇ ਤਾਂ ਅਸੀਂ ਸਾਰੀ ਸੇਵਾ ਕਰ ਲਈ ਤੇ ਨਾਲੇ ਫਿਰ ਅਸੀਂ ਸਾਰਿਆਂ ਨੇ ਅੰਦਰ ਬੈਠ ਕੇ ਤੇ ਫਿਰ ਅਸੀਂ ਪਾਠ ਸੁਣਿਆ ਤੇ ਅਰਦਾਸ ਦੇ ਵਿੱਚ ਸ਼ਾਮਲ ਹੋਏ।
ਸਵਾਰਣਾ ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ। ਜਿਸ ਦੇਹਿ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ।
ਨਾਨਕ ਤੇ ਮੁਖ
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਜਿਨੀ ਨਾਮ ਧਿਆਇਆ।
ਨਾਲ ਧਿਆਇਆ ਗਏ
ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੇ ਧਾਏ। ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਵੱਲ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਸੁਣ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।
ਜਿਨ੍ਹਾਂ ਸਿੰਘਾਂ।
ਅਰਦਾਸ ਤੋਂ ਬਾਅਦ ਫਿਰ ਬਾਬਾ ਜੀ ਨੇ ਸਾਰਿਆਂ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਤੇ ਫਿਰ ਉਸ ਤੋਂ ਬਾਅਦ ਜੀ ਸਾਰੇ ਸਾਡੇ ਪਰਿਵਾਰ ਦੇ ਮੈਂਬਰਾਂ ਨੇ ਬੈਠ ਕੇ ਪੰਗਤ ਦੇ ਵਿੱਚ ਲੰਗਰ ਛਕਿਆ ਜੀ। ਤੇ ਲੰਗਰ ਦੇ ਵਿੱਚ ਆਪਾਂ ਮਿੱਠੇ ਚੌਲ ਤੇ ਰਾਇਤਾ ਤੇ ਅੱਜ ਬਣਾਈ ਸੀ ਜੀ ਦਾਲ ਤੇ ਇੱਕ ਆਪਾਂ ਸਬਜ਼ੀ ਬਣਾਈ ਸੀਗੀ ਜੀ ਗਾਜਰ ਮਟਰ ਦੀ, ਤੇ ਸਾਰਿਆਂ ਨੇ ਹੀ ਪੰਗਤ ਦੇ ਵਿੱਚ ਬਹਿ ਕੇ ਲੰਗਰ ਛਕਿਆ ਤੇ ਬਹੁਤ ਵਧੀਆ ਲੱਗਦਾ। ਪਰਮਾਤਮਾ ਮਿਹਰਾਂ ਬਣਾਈ ਰੱਖੇ, ਇਸੇ ਤਰ੍ਹਾਂ ਕਿਰਪਾ ਰੱਖੇ ਤੇ ਸਭ ਨੂੰ ਚੜ੍ਹਦੀਆਂ ਕਲਾਂ ਬਖਸ਼ੇ, ਵਾਹਿਗੁਰੂ ਸੁੱਖ ਰੱਖੇ, ਸਭ ਦਾ ਭਲਾ ਕਰੇ। ਆਪਾਂ ਇਹੀ ਅਰਦਾਸ ਕਰਦੇ ਹਾਂ ਜੀ, ਵਾਹਿਗੁਰੂ ਸਭ ਦੇ ਘਰਾਂ ਦੇ ਵਿੱਚ ਵਾਧੂ ਰਿਜ਼ਕ ਪਾਣੀ ਰੱਖੇ ਤੇ ਸਾਰੇ ਹੀ ਜਿਹੜੇ ਸੁਖੀ ਵਸਣ, ਕਿਸੇ ਦਾ ਵੀ ਮਾੜਾ ਨਾ ਹੋਵੇ।